ਬੀਤੇ ਕੱਲ੍ਹ ਇੱਕ ਔਰਤ ਨੇ ਆਪਣੇ ਬੱਚਿਆਂ ਸਮੇਤ ਰੇਲ ਗੱਡੀ ਅੱਗੇ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ, ਜਿਸ ਦੀ ਪਛਾਣ ਦੇ ਲਈ ਉਸ ਦੀ ਲਾਸ਼ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਰੱਖਿਆ ਗਿਆ ਸੀ। ਇਸ ਮਾਮਲੇ ਵਿੱਚ ਨਵਾਂ ਮੋੜ ਆਇਆ ਹੈ, ਜਦੋਂ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰ ਰੇਲਵੇ ਪੁਲਿਸ ਕੋਲ ਪਹੁੰਚੇ ਤੇ ਮ੍ਰਿਤਕ ਦੀ ਪਛਾਣ ਸੁਖਵਿੰਦਰ ਕੌਰ ਦੇ ਤੌਰ ਤੇ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਸੁਖਵਿੰਦਰ ਕੌਰ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਦਾ ਵਿਆਹ 11 ਮਹੀਨੇ ਪਹਿਲਾਂ ਮੋਗਾ ਨਿਵਾਸੀ ਵਿਨੋਦ ਵਰਮਾ ਨਾਲ ਹੋਇਆ ਸੀ, ਜਿਸ ਬਾਰੇ ਪਹਿਲਾਂ ਸਾਨੂੰ ਦੱਸਿਆ ਗਿਆ ਕਿ ਉਹ ਅਮਰੀਕਨ ਨਾਗਰਿਕ ਹੈ, ਪਰ ਵਿਆਹ ਤੋਂ ਬਾਅਦ ਮੇਰੀ ਲੜਕੀ ਨਾਲ ਰਹਿ ਰਿਹਾ ਸੀ ਤੇ ਉਸਨੇ ਕੋਈ ਹੋਰ ਕੰਮ ਨਹੀਂ ਕੀਤਾ ਤੇ ਪਹਿਲੇ 2 ਮਹੀਨੇ ਸਭ ਕੁਝ ਠੀਕ ਰਿਹਾ, ਉਸ ਤੋਂ ਬਾਅਦ ਮੇਰੀ ਬੇਟੀ ਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਮ੍ਰਿਤਕ ਦੀ ਲੜਕੀ ਮੁਤਾਬਕ ਆਖਰੀ ਵਾਰ ਜਦੋਂ ਲੜਕੀ ਨੇ ਫੋਨ ਕੀਤਾ ਤੇ ਕਿਹਾ, ਪਾਪਾ ਮੈਂ ਬਹੁਤ ਦੁਖੀ ਹਾਂ, ਮੈਨੂੰ ਤੰਗ ਕੀਤਾ ਜਾ ਰਿਹਾ, ਪਰ ਉਹਨਾਂ ਨੇ ਨਹੀਂ ਸੋਚਿਆ ਸੀ ਕਿ ਉਹ ਆਪਣੇ 3 ਮਹੀਨੇ ਦੇ ਬੱਚੇ ਸਮੇਤ ਰੇਲ ਗੱਡੀ ਅੱਗੇ ਛਾਲ ਮਾਰ ਕੇ ਖੁਦਕੁਸ਼ੀ ਕਰ ਲਵੇਗੀ।
ਮੇਰੀ ਲੜਕੀ ਨਾ ਜੀ, ਉਹ ਸਹੁਰੇ ਪਰਿਵਾਰ ਤੋਂ ਬਹੁਤ ਜ਼ਿਆਦਾ ਦੁਖੀ ਸੀ। ਉਹਨਾਂ ਨੇ ਸੁਸਾਈਡ ਕਰਕੇ ਬੱਚੇ ਸਮੇਤ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜੀ।
ਕੀ ਜਿਹੜਾ ਇਹ ਕਲੇਸ਼ ਉਹਨਾਂ ਦੇ ਘਰ ਦੱਸਿਆ ਜਾ ਰਿਹਾ, ਸਹੁਰਾ ਪਰਿਵਾਰ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਕੀ ਇਹ ਤੁਹਾਨੂੰ ਪਤਾ ਸੀਗਾ ਇਸ ਬਾਰੇ ਪਹਿਲਾਂ?
ਹਾਂਜੀ, ਇਹ ਜਦੋਂ ਤੋਂ ਵਿਆਹ ਹੋਇਆ ਜੀ, ਉਦੋਂ ਤੋਂ ਥੋੜ੍ਹਾ ਥੋੜ੍ਹਾ ਇਹਨਾਂ ਨੇ ਮਤਲਬ ਕਰਨਾ ਸ਼ੁਰੂ ਕਰਤਾ ਸੀਗਾ, ਪਰ ਲੜਕੀ ਨੂੰ ਅਸੀਂ ਸਮਝਾਉਂਦੇ ਰਹੇ, ਉਹਨਾਂ ਥੋੜ੍ਹਾ ਜਿਹਾ ਉਹਨੂੰ ਵਿਸ਼ਵਾਸ ਦਿੰਦੇ ਰਹੇ ਜਾਂ ਉਹਨੂੰ ਹੌਸਲਾ ਦਿੰਦੇ ਰਹੇ ਕਿ ਚਲੋ ਇਹ ਸਮਾਂ ਹੁੰਦਾ ਜਾਂ ਫਿਰ ਕੋਈ ਟਾਈਮ ਹੁੰਦਾ ਠੀਕ ਹੋ ਜਾਣਾ, ਪਰ ਉਹ ਠੀਕ ਨਹੀਂ ਹੋਣ ਦੀ ਬਜਾਏ ਉਹ ਚੀਜ਼ ਵੱਧਦੀ ਗਈ ਅਤੇ ਅੰਤ 'ਚ ਉਹ ਫਿਰ ਇੰਨਾ ਮਤਲਬ ਹੋ ਗਿਆ ਕਿ ਉਹਨੇ ਸੁਸਾਈਡ ਤੱਕ ਨੌਬਤ ਪਹੁੰਚ ਗਈ ਜੀ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ ਨੂੰ?
11-12 ਮਹੀਨੇ ਹੋਏ ਜੀ। ਉਹਦਾ ਮਤਲਬ 5 ਫਰਵਰੀ 2023 ਨੂੰ ਉਹਦਾ ਸ਼ਾਦੀ ਹੋਈ ਸੀ।
ਤੇ ਕੀ ਇਹ ਸ਼ੁਰੂ ਤੋਂ ਹੀ ਐਂ ਹੋਣ ਲੱਗ ਗਿਆ ਸੀਗਾ ਜਾਂ
ਨਹੀਂ, ਸ਼ੁਰੂ ਨਹੀਂ, ਮਹੀਨਾ ਡੇਢ ਮਹੀਨਾ ਠੀਕ ਰੱਖਿਆ ਜੀ, ਉਸ ਤੋਂ ਬਾਅਦ ਫਿਰ ਥੋੜ੍ਹੀ ਬਹੁਤੀ ਹਲਚਲ ਸ਼ੁਰੂ ਹੋਣੀ ਉਹ ਸ਼ੁਰੂ ਹੋ ਗਈ ਜੀ।
ਤੁਹਾਡੀ ਲੜਕੀ ਕਿਹੜੀ ਜਗ੍ਹਾ 'ਤੇ ਵਿਆਹੀ ਸੀ ਤੇ ਕਿਹਨਾਂ ਦੇ ਘਰੇ ਵਿਆਹੀ ਸੀ?
ਬੇਅੰਤ ਨਗਰ, ਗਲੀ ਨੰਬਰ 5
ਜੀ।
ਵਿਨੋਦ ਕੁਮਾਰ ਵਰਮਾ ਸਨ of ਕਿਸਮਤ ਰਾਏ ਵਰਮਾ।
ਜੀ। ਠੀਕ ਹੈ ਜੀ।
ਅਤੇ ਉਹਨਾਂ ਦੀ ਮਾਤਾ ਸੰਧੂਰਾ ਰਾਣੀ, ਬ੍ਰਦਰ ਵਿਜੇ ਕੁਮਾਰ ਉਰਫ ਬਿੱਟੂ।
ਜੀ।
ਅਤੇ ਉਹਨਾਂ ਦਾ ਭਤੀਜਾ ਇੱਕ ਰੋਹਿਤ।
ਜੀ।
ਅਤੇ ਉਹਨਾਂ ਦੀ ਇੱਕ ਜਿਹੜੀ ਵਾਈਫ, ਉਹਦਾ ਨਾਂ ਹੁਣ ਮੈਨੂੰ ਪਤਾ ਨਹੀਂ ਕੀ ਹੈ। ਜੋ ਦੇਖੋ, ਜੋ ਮੇਰੀ ਬੱਚੀ ਨੇ ਕੀਤਾ, ਕੋਈ ਵੀ ਕਿਸੇ ਦਾ ਦਿਲ ਨਹੀਂ ਕਰਦਾ ਇਸ ਸੰਸਾਰ ਨੂੰ ਛੋੜ ਕੇ ਜਾਣ ਦਾ।
ਜੀ।
ਅਤੇ ਉਹ ਮੇਰੀ ਬੇਟੀ ਤਾਂ 30-32 ਸਾਲ ਦੀ, ਮਤਲਬ 80 ਸਾਲ ਦਾ ਬਜ਼ੁਰਗ ਵੀ ਕਹਿੰਦਾ ਮੈਨੂੰ ਤੰਦਰੁਸਤੀ ਬਖਸ਼ੋ, ਉਹ ਵੀ ਤੰਦਰੁਸਤੀਆਂ ਮੰਗਦਾ, ਨਹੀਂ ਜਾਣ ਨੂੰ ਦਿਲ ਕਰਦਾ ਇਸ ਸੰਸਾਰ ਨੂੰ ਛੱਡ ਕੇ। ਲੇਕਿਨ ਉਹਨੇ ਐਡਾ ਬੜਾ ਇੱਕ ਛੋਟੇ ਜਿਹੇ ਬੱਚੇ ਨੂੰ ਲੈ ਕੇ ਐਡਾ ਬੜਾ ਕਦਮ ਚੱਕਿਆ। ਤੁਸੀਂ ਆਪ ਸੋਚ ਸਕਦੇ ਹੋ ਕਿ ਉਹ ਕਿੰਨੀ ਦੁਖੀ ਹੋ ਸਕਦੀ ਹੈ, ਕਿੰਨੀ ਤੰਗ ਹੋ ਸਕਦੀ ਹੈ, ਕਿੰਨੀ ਪਰੇਸ਼ਾਨ ਹੋ ਸਕਦੀ ਹੈ ਕਿ ਉਹਨੇ ਸੁਸਾਈਡ ਤੱਕ ਮਤਲਬ ਆਪਣੀ ਜੀਵਨ ਲੀਲਾ ਜਿਹੜੀ 2-3 ਮਹੀਨੇ।
ਕਾਰਨ ਕੀ ਰਿਹਾ?
ਕਾਰਨ ਹਾਂ, ਮਜਬੂਰ ਕੀਤਾ ਗਿਆ ਜੀ, ਬਿਲਕੁਲ।
ਮਜਬੂਰ ਕੀਤਾ ਗਿਆ?
ਸਹੁਰੇ ਪਰਿਵਾਰ ਨੂੰ ਮਤਲਬ ਹਰ ਤਰ੍ਹਾਂ ਦੀਆਂ ਟੌਰਚਰ ਕੀਤਾ ਗਿਆ ਜੀ ਉਹਨਾਂ ਨੂੰ।
ਠੀਕ ਹੈ, ਦਹੇਜ ਦੂਜ ਦਾ ਸੀ ਕੋਈ ਚੱਕਰ ਕੀ ਹੈ ਜੀ?
ਦਹੇਜ ਦਾ ਵੀ ਪਹਿਲਾਂ ਤਾਂ ਨਹੀਂ ਸੀਗਾ, ਬਾਅਦ 'ਚ ਫਿਰ ਕਹਿੰਦੇ ਜੀ ਮਤਲਬ ਉੱਥੇ ਸਾਨੂੰ ਉੱਥੋਂ ਰਿਸ਼ਤਾ ਆਉਂਦਾ ਸੀ, ਉੱਥੇ ਸਾਨੂੰ 50 ਲੱਖ ਮਿਲਦਾ ਸੀ, ਉੱਥੇ ਐਂ ਹੁੰਦਾ ਸੀ, ਐਂ ਹੁੰਦਾ ਸੀਗਾ। ਅਤੇ ਮਤਲਬ ਛੋਟੀ ਛੋਟੀਆਂ ਗੱਲਾਂ ਫਿਰ ਕਈ ਤਰ੍ਹਾਂ ਦੀਆਂ ਮਤਲਬ ਕੁੱਟਮਾਰ ਵਾਲੀਆਂ ਵੀ ਵਿੱਚ ਹੋਣ ਲੱਗ ਗਈਆਂ, ਹੋਰ ਵੀ ਕਈ ਗੱਲਾਂ ਹੋਣ ਲੱਗ ਗਈਆਂ।
ਜਵਾਈ ਤੁਹਾਡਾ ਬਾਹਰ ਵੀ ਗਿਆ ਸੀ ਕਿਤੇ?
ਬਾਈ ਜਵਾਈ ਬਾਹਰ ਸੀਗਾ ਜੀ, ਮਤਲਬ ਅਮਰੀਕਨ ਸਿਟੀਜ਼ਨ ਸੀਗਾ।
ਜੀ।
ਅਤੇ ਉਹਦੇ ਬਿਹਾਫ 'ਤੇ ਅਸੀਂ ਚਲੋ ਵੀ ਕੀਤਾ ਸੀਗਾ ਵੀ ਚਲੋ ਬੱਚੇ ਸੈੱਟ ਰਹਿਣਗੇ ਜਾਂ ਕਿੱਦਾਂ ਵੀ ਹੈ, ਲੇਕਿਨ ਉਹਨੂੰ ਅੱਜ ਤੱਕ ਨਾ ਉਹ ਲੈ ਕੇ ਗਿਆ, ਨਾ ਕੋਈ ਕੁਛ ਕੀਤਾ। ਅਗਲੀ ਕਾਰਵਾਈ ਬਾਹਰ ਜਾਣ ਦੀ ਕੋਈ ਹੁਣ ਤੱਕ ਉਹਨੇ ਕਾਰਵਾਈ ਕੀਤੀ ਨਹੀਂ ਹੈ। ਉਲਟਾ ਉੱਤੋਂ ਕੰਮ ਧੰਦਾ ਵੀ ਛੱਡਤਾ ਉਹਨਾਂ ਨੇ, ਆਪ ਵੀ ਨਹੀਂ ਗਿਆ ਜੀ। ਉਹਦੇ ਕਰਕੇ ਮਤਲਬ ਹੋਰ ਪਰੇਸ਼ਾਨ ਲੜਕੀ ਹੋ ਗਈ ਵੀ ਨਾ ਤਾਂ ਕੰਮ ਕਰਦਾ, ਨਾ ਕੋਈ ਘਰ ਦਾ ਖਰਚਾ ਵਰਚਾ। ਪ੍ਰੀ ਮਚੋਰ ਮੇਰਾ ਮਤਲਬ ਜਿਹੜਾ ਮੇਰਾ ਦੋਹਤਾ ਉਹ ਪ੍ਰੀ ਮਚੋਰ ਹੋਇਆ ਜੀ। ਉਹ ਪ੍ਰੀ ਮਚੋਰ ਦਾ ਮਤਲਬ 7 ਮੰਥ ਦੇ ਵਿੱਚ ਹੋ ਗਿਆ।
ਜੀ ਜੀ
ਉਹਦਾ ਖਰਚਾ ਵੀ ਸਾਰਾ ਮੈਂ ਕੀਤਾ ਜੀ। ਅਤੇ
ਤੇ ਕੱਲ ਕੋਈ ਲਾਸਟ ਟਾਈਮ ਤੁਹਾਡੀ ਗੱਲ ਹੋਈ ਹੋਵੇ ਬੇਟੀ ਨਾਲ?
ਲਾਸਟ ਮੇਰੀ ਜੀ 7, 7:15 ਵਜੇ ਗੱਲ ਹੋਈ ਸੀ। ਉਹਨੇ ਇਹੀ ਦੱਸਿਆ ਕਿ ਮਤਲਬ ਜਿਹੜਾ ਇੱਕ ਕਮਰਾ ਉਹਨੂੰ ਦਿੱਤਾ ਹੋਇਆ ਸੀਗਾ ਪਹਿਲਾਂ, ਸਾਨੂੰ ਦੋ ਮੰਜ਼ਲੀ ਕੋਠੀ ਆ ਉਹ ਦਿਖਾਈ ਸੀਗੀ ਵੀ ਇਹ ਸਾਰੀ ਇਹਦੀ ਹੈ ਜੀ, ਅਤੇ ਵੀ ਸਾਡਾ ਐਂ ਫਲਾਨਾ ਢਿਮਕਾਨਾ, ਕੇਬਲ ਵੀ ਹੈ, ਸਾਡੇ ਦੁਕਾਨਾਂ ਵੀ ਹੈ, ਉਹ ਸਾਰਾ ਅਸੀਂ ਦੇਖਿਆ ਵੀ ਸੀਗਾ।
ਜੀ।
ਉਹ ਅੱਜ ਦੀ ਡੇਟ ਵਿੱਚ ਜਦੋਂ ਹੁਣ ਸਾਰੀ ਚੀਜ਼ਾਂ ਨਿਕਲ ਸਾਹਮਣੇ ਆਈਆਂ ਅਤੇ ਸਿਰਫ ਇੱਕ ਮਕਾਨ ਇਹਨੂੰ ਮਿਲਿਆ ਸੀਗਾ, ਉਹ ਵੀ ਇਹਨੂੰ ਕਹਿੰਦੇ ਸੀ ਇਹ ਛੱਡ ਦੇ ਅਤੇ ਜਾਂ ਤੂੰ ਬਾਹਰ ਕਿਰਾਏ 'ਤੇ ਰਹਿ ਜਾਂ ਆਪਣੇ ਡੈਡੀ ਨੂੰ ਕਹਿ ਵੀ ਤੂੰ ਮਤਲਬ ਤੈਨੂੰ ਬਣਾ ਕੇ ਦੇਵੇ ਜੀ,
ਹਾਂਜੀ। ਹੂੰ ਹੂੰ। ਠੀਕ ਹੈ।
ਅਤੇ ਜਾਂ ਫਿਰ ਤੂੰ ਇਹ ਕਮਰਾ ਛੱਡ ਕੇ ਇੱਕ ਤੈਨੂੰ ਅਸੀਂ ਬਾਹਰ ਅਸੀਂ ਇੱਦਾਂ ਜਿੱਦਾਂ ਸੜਕ ਦੇ ਨਾਲ ਬਣਾਇਆ ਸੀਗਾ ਅਤੇ ਉੱਥੇ ਤੂੰ ਚਲੀ ਜਾ।
ਹੂੰ ਹੂੰ।
ਵੀ ਉਹ ਬੱਚੇ ਨੂੰ ਡਾਕਟਰ ਨੇ ਕਿਹਾ ਸੀਗਾ ਵੀ 6 ਮਹੀਨੇ ਬਾਹਰ ਨਹੀਂ ਕੱਢਣਾ, ਵੀ ਉਹਨੂੰ ਬਿਲਕੁਲ ਬਿਲਕੁਲ ਬੰਦ ਕਮਰੇ 'ਚ ਰੱਖਣਾ ਜੀ।
ਹੂੰ ਹੂੰ। ਹੂੰ ਹੂੰ।
ਅਤੇ ਪਹਿਲਾਂ ਟਿਊਬਾਂ 'ਚ ਰਿਹਾ ਮਹੀਨਾ ਡੇਢ ਮਹੀਨਾ, ਉੱਥੇ ਬਸ ਪੈਸੇ 3-4 ਲੱਖ ਰੁਪਇਆ ਲੱਗਿਆ ਅਤੇ ਉਹ ਸਾਰਾ ਫਿਰ ਖਰਚਾ ਜਿੱਦਾਂ ਵੀ ਅਸੀਂ ਰਲ ਮਿਲ ਕੇ ਰਿਸ਼ਤੇਦਾਰਾਂ ਤੋਂ ਫਕੜ ਕੇ ਜਾਂ ਕਿੱਦਾਂ ਵੀ ਭੈਣਾਂ ਭਾਈਆਂ ਤੋਂ ਫੜ ਕੇ ਕੀਤਾ ਜੀ।
ਜੀ। ਜਵਾਈ ਤੁਹਾਡਾ ਨਸ਼ੇ ਦਾ ਵੀ ਆਦੀ ਸੀ ਜੀ?
ਨਸ਼ੇ ਦਾ ਆਦੀ ਜੀ, ਦਾਰੂ ਵੀ ਪੀਂਦਾ ਉਹ, ਦੂਜੇ ਸਾਇਲੈਂਟ ਨਸ਼ੇ ਵੀ ਕਰਦਾ ਜੀ।
ਦੁਖਣ ਲੱਗ ਪਿਆ। ਤੇ
ਹੁਣ ਕੰਮ ਧੰਦਾ ਤਾਂ ਬਿਲਕੁਲ ਕਰਦਾ ਹੀ ਨਹੀਂ ਸੀ। ਕੁੜੀਆਂ ਉਹਨੂੰ ਕਹਿੰਦੀ ਸੀ ਵੀ ਜਾਂ ਤੂੰ ਬਾਹਰ ਚਲੇ ਜਾ, ਵੀ ਜਾਂ ਤੂੰ ਇੱਥੇ ਕੰਮ ਧੰਦਾ ਕਰ ਜਿਹੜਾ ਕਿ ਘਰ ਪਰਿਵਾਰ ਚੱਲੇ, ਤੂੰ ਆਪਣੇ ਬੱਚੇ ਵਾਸਤੇ ਕੁਛ ਕਰ, ਮੇਰੇ ਵਾਸਤੇ ਕਰ ਜਾਂ ਆਪਣੇ ਵਾਸਤੇ ਕਰ, ਕੁਛ ਨਾ ਕੁਛ ਹਿਲ ਜੁਲ ਕਰ।
ਜੀ ਜੀ। ਬਿਲਕੁਲ।
ਅਤੇ ਉਹਨੂੰ ਕਹਿੰਦਾ ਸੀ ਜੀ ਮੈਂ ਕਹਿੰਦਾ ਤੂੰ ਮੇਰਾ ਸਿਰ ਨਾ ਖਾ, ਮੈਂ ਕੰਮ ਨਹੀਂ ਕਰਨਾ, ਕਹਿੰਦਾ ਮੈਂ ਨਾ ਇੱਥੇ ਕਰਨਾ, ਮੈਂ ਬਾਹਰ ਵੀ ਨਹੀਂ ਜਾਣਾ।
ਤੇ ਤੁਹਾਡੀ ਬੇਟੀ ਦੀ ਉਮਰ ਕਿੰਨੀ ਸੀ ਤੇ ਜਿਹੜਾ ਬੱਚਾ ਸੀਗਾ ਉਹਦੀ ਉਮਰ ਕਿੰਨੀ ਸੀ?
32 ਬੱਚੇ ਦੀ ਉਮਰ 3 ਮਹੀਨੇ ਦੀ ਹੋਈ ਸੀਗੀ, 3 ਮਹੀਨੇ 3 ਦਿਨ ਦਾ ਹੋਇਆ ਸੀਗਾ ਜੀ ਉਹ, ਅਤੇ ਬੇਟੀ ਦੀ ਉਮਰ 32-33 ਸਾਲ ਦੀ ਹੈ।
ਸਾਡੀ ਝੋਲੀ 'ਚ ਇਨਸਾਫ ਪਾ ਦਿਓ ਤਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲਣੀ।
ਮੇਰਾ ਨਾਂ ਦੇਸ ਰਾਜ।
ਕਈ ਚੀਜ਼ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ ਜੀ, ਜਿੰਨਾ ਸਾਡੇ ਵੱਲੋਂ ਅਸੀਂ ਤੁਹਾਡੇ ਨਾਲ
ਚਲੋ ਇਨਸਾਫ ਕਰ ਦਿਓ ਜੀ ਬਸ।
ਇਨਸਾਫ ਚਾਹੀਦਾ,
ਖੜੇ ਹਾਂ, ਦਿਲੋਂ ਖੜੇ ਹਾਂ।
ਹਾਂਜੀ, ਇਨਸਾਫ ਕਰ ਦਿਓ, ਜੋ ਬਣਦੀ ਕਾਰਵਾਈ ਹੈ ਉਹਦੇ ਹਿਸਾਬ ਨਾਲ ਇਨਸਾਫ ਚਾਹੀਦਾ ਜੀ।
ਇਨਸਾਫ ਚਾਹੀਦਾ।
ਇੰਨਾ ਬੱਚਾ ਲੈ ਕੇ ਜਾਣਾ ਕਿਸੇ ਦੀ ਵੱਸ ਦੀ ਗੇਮ ਨਹੀਂ ਜੇ ਕੋਈ ਇੰਨਾ ਟੌਰਚਰ।
ਮਰਨਾ ਸੌਖਾ ਨਹੀਂ ਹੈਗਾ।
ਲੜਕੀ ਲੁਧਿਆਣੇ ਦੀ ਹੈ ਜੀ,
ਵਿਆਹੀ ਹੈ।
ਤੇ ਵਿਆਹੀ ਮੋਗੇ ਹੋ?
ਵਿਆਹੀ ਮੋਗੇ ਸੀ।
ਬੱਚੇ ਦੀ ਕਿੰਨੀ ਕੁ ਉਮਰ ਤੇ ਔਰਤ ਦੀ ਕਿੰਨੀ ਕੁ ਉਮਰ ਹੈ ਜੀ?
ਉਮਰ ਦੀ ਲੜਕੀ ਦੀ ਹੈਗੀ 31-32 ਸਾਲ ਆ ਅਤੇ ਮੁੰਡੇ ਦੀ ਹੈਗੀ 3-4 ਮਹੀਨੇ ਦੀ ਜੀ,
ਮੈਰਿਜ ਹੋਈ ਨੂੰ ਕਿੰਨਾ ਚਿਰ ਹੋ ਚੁੱਕਿਆ ਜੀ?
ਕਰੀਬ 1 ਸਾਲ ਦੇ ਲਗਭਗ।
ਤੇ ਇਹਨੂੰ ਜਿਹੜਾ ਬਚਾਉਣ ਨੂੰ ਆਇਆ ਸੀ ਬੰਦਾ, ਉਹ ਕਿਵੇਂ ਹੈ ਸਥਿਤੀ?
ਉਹਦੀ ਕੀ ਸਥਿਤੀ?
ਉਹ ਬੰਦਾ ਨਾ ਰਾਤ ਤਾਂ ਪਹਿਲਾਂ ਦਾਖਲ ਕਰਾਇਆ ਸੀਗਾ ਸਰਕਾਰੀ ਹਸਪਤਾਲ 'ਚ ਐਂਬੂਲੈਂਸ ਰਾਹੀਂ, ਫਿਰ ਸਾਨੂੰ ਬਾਅਦ 'ਚ ਪਤਾ ਲੱਗਾ ਇਹ ਤਾਂ ਆਪਣੇ ਗੋਇਲ ਹਸਪਤਾਲ ਆ ਮੋਗੇ, ਉੱਥੇ ਦਾਖਲ ਆ।
ਜੀ ਜੀ।
ਉਹਦਾ ਹੁਣ ਬਿਆਨ ਲੈਣ ਗਏ, ਡਾਕਟਰ ਨੇ ਅਨਫਿਟ ਲਿਖਿਆ ਜੀ, ਉਹਦਾ ਬਿਆਨ ਹਾਸਲ ਕੀਤਾ ਜਾਊਗਾ।
ਜਿਹੜੀ ਬੱਚੇ ਦੀ ਮੌਤ ਹੋਈ ਉਹ ਕਿੰਨੀ ਕੁ ਉਮਰ ਦੇ ਵਿੱਚ?
3-4 ਮਹੀਨੇ ਦਾ ਬੱਚਾ ਸਾਰਾ।
ਉਹਦੀ ਮੌਤ ਕਦੋਂ ਕੁ ਹੋਈ ਹੈ? ਮਤਲਬ ਉੱਥੇ ਹੋ ਗਈ ਜਾਂ ਰੇਲਵੇ ਹਸਪੀਟਲ ਜਾ ਕੇ ਹੋਈ ਹੈ?
ਉਹਨੂੰ ਉੱਥੋਂ ਲੈ ਆਪਣਾ ਐਂਬੂਲੈਂਸ ਨੇ ਇਲਾਜ ਲਈ ਭੇਜਿਆ ਹਸਪਤਾਲ, ਰਸਤੇ ਵਿੱਚ ਮੌਤ ਹੋ ਗਈ ਉਹਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਫਰਦਰ ਅਸੀਂ ਉਹਦੇ ਫਾਦਰ ਦੇ ਬਿਆਨ ਦਰਜ ਕੀਤੇ, ਉਹਦਾ ਜੋ ਕਾਨੂੰਨੀ ਕਾਰਵਾਈ ਦਾ ਪਰਚਾ ਦਰਜ ਕਰ ਰਹੇ ਹਾਂ।
ਇਹ ਜਿਹੜਾ ਮੁੰਡਾ ਸੀ NRI ਸੀ ਜਾਂ ਇੱਥੋਂ ਦੇ ਰਹਿਣ ਵਾਲਾ ਸੀ?
ਉਹਨਾਂ ਮੁਤਾਬਕ ਤਾਂ ਪਹਿਲਾਂ NRI ਸੀਗਾ, ਪਰ ਉਹ ਵਿਆਹ ਤੋਂ ਬਾਅਦ ਤਾਂ ਵਾਪਸ ਗਿਆ ਨਹੀਂ ਸੀ, ਇੱਥੇ ਹੀ ਹੈ ਜੀ।
ਘਰ ਦੇ ਵਿੱਚ ਕੋਈ ਕਲੇਸ਼ ਕਲੂਸ਼ ਚੱਲਦਾ ਸੀ ਲੱਗਦਾ ਜੀ?
ਦੱਸਣ ਮੁਤਾਬਕ ਤਾਂ ਉਹਨਾਂ ਦੇ ਵੀ ਕੁੱਟ ਕਲੇਸ਼ ਕਰਦੇ ਸੀ, ਲੜਾਈ ਝਗੜਾ ਕਰਦੇ, ਕੁੱਟਮਾਰ ਕਰਦੇ ਸੀ ਲੜਕੀ ਨਾਲ, ਇਹੀ ਸਾਹਮਣੇ ਆ ਰਿਹਾ ਜੀ।